ਹਿੰਦੂਆਂ ਨੂੰ ਇਕੱਠਾ ਕਰਨ ਦੇ ਲਈ ਕੀ ਕਰ ਰਹੇ ਹੋ ਸਰ?
ਅਸੀਂ ਆਹ ਦੇਖੋ, ਅੱਜ ਤੁਹਾਡੇ ਸ਼ਹਿਰ 'ਚ ਆਏ ਨੇ। ਅਸੀਂ ਇਹੀ ਆਪਣੇ ਸਮਾਜ ਨੂੰ, ਅਸੀਂ ਨੌਜਵਾਨ ਪੀੜ੍ਹੀ ਨੂੰ ਕਹਿੰਦੇ ਵੀ ਸਾਡੇ ਪਰਿਵਾਰ 'ਚ ਆਓ, ਜੋ ਆਪਣੇ ਹਿੱਤ ਲਈ, ਆਪਣੇ ਸਮਾਜ ਲਈ ਜਿਹੜਾ ਅਸੀਂ ਸਰਕਾਰ ਨੂੰ ਟੈਕਸ ਦਿੰਦੇ ਆ, ਉਸ ਟੈਕਸ ਨੂੰ ਕਿਸ ਵਾਸਤੇ ਵਰਤਣਾ ਚਾਹੀਦਾ, ਜਗਾਈਏ ਉਸ ਸਰਕਾਰ ਨੂੰ। ਅੱਜ ਅਸੀਂ ਇਸੀ ਬਾਤ ਤੇ ਇਕੱਠੇ ਹੋਏ।
ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਕਿਸ ਤਰ੍ਹਾਂ ਦੇਖਦੇ ਹੋ?
ਬਿਲਕੁਲ ਨਿਕੰਮੀ ਕਾਰਗੁਜ਼ਾਰੀ ਹੈ। ਦੱਸੋ ਕਿਹੜੇ ਕਲੀਨਿਕਾਂ ਦੇ ਵਿੱਚ ਡਾਕਟਰ ਆਏ ਨੇ? ਹਸਪਤਾਲਾਂ 'ਚ ਤਾਂ ਡਾਕਟਰ ਨਹੀਂ ਆ ਰਹੇ ਨੇ ਇਹਨਾਂ ਦੇ। ਦੱਸੋ ਕਿਹਨਾਂ ਨੂੰ ਨੌਕਰੀਆਂ ਦਿੱਤੀਆਂ? ਜਿਹੜੇ ਕਹਿੰਦੇ ਅਸੀਂ ਸਿਕਿਉਰਿਟੀ ਨਹੀਂ ਲੈਣੀ, ਸਭ ਤੋਂ ਵੱਧ ਸਿਕਿਉਰਿਟੀ ਉਹ ਲੈ ਕੇ, ਸਭ ਤੋਂ ਬੜੀਆਂ ਗੱਡੀਆਂ ਉਹ ਲੈ ਕੇ, ਮਹਿੰਗੀਆਂ ਤੇ ਮਹਿੰਗੀਆਂ, ਆਪਣੀਆਂ ਭਰਾ ਭੈਣਾਂ ਨੂੰ, ਆਪਣੀਆਂ ਪਤਨੀਆਂ ਨੂੰ ਆਪ ਖੁਦ ਦਿੱਲੀ ਤੋਂ ਆ ਕੇ। ਮੈਂ ਪੁੱਛਣਾ ਚਾਹੁੰਦਾ, ਕਿਹੜੀ ਪੰਜਾਬ 'ਚ ਸਰਕਾਰ ਚੱਲਦੀ ਆ ਅੱਜ? ਕੌਣ ਪੰਜਾਬ ਦੇ ਵਿੱਚ ਅੱਜ ਜਵਾਬ ਦੇਗੀ ਜਨਤਾ? ਤਾਂ ਬਾਹਰੋਂ ਲਿਆਂਦਾ ਸਿਸੋਦੀਆ ਨੂੰ ਬੁਲਾ ਕੇ ਉਰੇ ਬਣਾਤਾ ਕੁਛ। ਅੱਜ ਕੇਜਰੀਵਾਲ ਇੱਥੇ ਬੈਠਾ, ਉਹ ਦਿੱਲੀ ਤੋਂ ਹਾਰ ਕੇ ਇੱਥੇ ਕਿਉਂ ਆਇਆ? ਕਿਉਂਕਿ ਸਾਡਾ ਪੰਜਾਬ ਦਾ ਸੂਬਾ, ਭਾਵੁਕ ਲੋਕ ਨੇ, ਸਾਨੂੰ ਭਾਵੁਕ ਕਰਕੇ ਲੁੱਟਿਆ ਜਾ ਰਿਹਾ। ਸਾਨੂੰ ਲੁੱਟਣ ਵਾਸਤੇ ਭਗਵੰਤ ਮਾਨ ਨੇ ਲੁੱਟ ਲਿਆ, ਪਰ ਹੁਣ ਲੋਕ ਸਮਝਦਾਰ ਨੇ, ਅੱਗੇ ਨੂੰ ਨਹੀਂ ਇਹ ਲੁੱਟ ਹੋਣਗੇ। ਹੁਣ ਇਹਨਾਂ ਨੂੰ ਦੱਸਣਗੇ, ਜਿੱਦਾਂ ਦਿੱਲੀ 'ਚ ਹੋਇਆ ਉਹੀ ਪੰਜਾਬ ਦੇ ਵਿੱਚ ਹੋਏਗਾ।
ਕਿਆ 2027 ਦੇ ਵਿੱਚ ਸ਼ਿਵ ਸੈਨਾ ਪੰਜਾਬ ਚੋਣ ਲੜੇਗੀ ਜੀ ਵਿਧਾਨ ਸਭਾ?
ਦੇਖੋ, ਅਸੀਂ ਪਹਿਲਾਂ ਵੀ ਕਹਿੰਦੇ ਸੀ, ਪੰਜਾਬ ਦੇ ਵਿੱਚ ਹਿੰਦੂ ਮੁੱਖ ਮੰਤਰੀ ਕਿਉਂ ਨਹੀਂ? ਜਦ ਦਾ ਪੰਜਾਬ ਸੂਬਾ ਬਣਿਆ, ਕਿਆ ਇੱਕ ਸਮਾਜ ਦਾ ਹਿੰਦੂ ਮੁੱਖ ਮੰਤਰੀ ਬਣ ਗਿਆ? ਹਿੰਦੂ ਕਿਉਂ ਨਹੀਂ? ਹਿੰਦੂ ਸਮਾਜ ਦਾ ਅੱਜ ਤੱਕ ਮੁੱਖ ਮੰਤਰੀ ਨਹੀਂ ਬਣਿਆ। ਉਸ ਮੰਗ ਨੂੰ ਲੈ ਕੇ ਅਸੀਂ ਐਜੀਟੇਸ਼ਨ ਕਰ ਰਹੇ ਨੇ। ਅਸੀਂ ਕਿੰਨੇ ਦੁੱਖ ਦੀ ਗੱਲ ਹੈ, ਚਾਹੇ ਕਾਂਗਰਸ ਹੋਵੇ, ਅਕਾਲੀ ਦਲ, ਬੀਜੇਪੀ, ਕਿਸੇ ਨੇ ਵੀ ਜਿੱਥੇ ਹਿੰਦੂਆਂ ਦੀ ਬਹੁਤ ਗਿਣਤੀ ਆ, ਉੱਥੇ ਹਿੰਦੂਆਂ ਨੂੰ ਟਿਕਟਾਂ ਹੀ ਨਹੀਂ ਦਿੱਤੀਆਂ ਵੀ ਕਿਤੇ ਇਹ ਨਾ ਵਿਧਾਨ ਸਭਾ ਚਲੇ ਜਾਣ, ਇਹ ਆਪਣਾ ਹੱਕ ਨਾ ਮੰਨ ਲੈਣ। ਅੱਜ ਸਭ ਤੋਂ ਵੱਧ ਟੈਕਸ ਕੌਣ ਦੇ ਰਿਹਾ? ਹਿੰਦੂ ਸਮਾਜ। ਅੱਜ ਸਭ ਤੋਂ ਵੱਧ ਵਪਾਰ ਕਰ ਰਿਹਾ ਹਿੰਦੂ ਸਮਾਜ, ਪਰ ਫ੍ਰੀ ਕਿਹਨਾਂ ਨੂੰ ਦਿੱਤਾ ਜਾ ਰਿਹਾ? ਉਹ ਜੱਟਾਂ ਨੂੰ, ਉਹ ਜਿਨ੍ਹਾਂ ਦੀਆਂ 20-20 ਕਿੱਲੇ ਜ਼ਮੀਨ, 100-100 ਕਿੱਲਾ ਜ਼ਮੀਨ, ਪਾਣੀ ਉਹਨਾਂ ਨੂੰ ਫ੍ਰੀ ਦਿੱਤਾ ਜਾ ਰਿਹਾ। ਮੈਂ ਇਹ ਨਹੀਂ ਕਹਿੰਦਾ ਵੀ ਸਾਡੇ ਦਿਓ, ਜਿਨ੍ਹਾਂ ਨੂੰ ਜ਼ਰੂਰਤ ਆ, ਗਰੀਬੀ ਦੇ ਉਹਦੇ ਤੇ ਦਵੇ, ਨਾ ਕਿ ਅਮੀਰਾਂ ਨੂੰ ਅਮੀਰ ਕਰਦੇ ਰਹੋ। ਸਾਡੇ ਸਮਾਜ ਨੂੰ ਕੀ ਦਿੱਤਾ? ਸਾਡੇ ਤੇ ਬਿਜਲੀ ਦੇ ਬਿੱਲ ਵੀ ਬਿਜ਼ਨਸ ਤੇ ਵੱਧ ਆ ਰਹੇ ਨੇ, ਟੈਕਸ ਵੀ ਸਾਡੇ ਤੋਂ ਵੱਧ ਲਿਆ ਜਾ ਰਿਹਾ ਤੇ ਜੁੱਤੀਆਂ ਵੀ ਸਾਡੇ ਤੇ ਵੱਧ ਮਾਰੀਆਂ ਜਾ ਰਹੀਆਂ। ਸਾਡੇ ਸਮਾਜ ਨੂੰ ਕੀ ਕਰਿਆ?